ਕੈਬਨਿਟ 'ਚ ਕੀਤੇ ਰੱਦੋ ਬਦਲ ਤੋਂ ਬਾਅਦ Aam Aadmi Party ਦੇ ਅੰਦਰ ਹੁਣ ਬਹੁਤ ਵੱਡੇ ਪੱਧਰ ਤੇ ਨਾਰਾਜ਼ਗੀ ਵੱਧ ਗਈ ਹੈ। ਕੱਲ ਜਿੱਥੇ ਦਿੱਲੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਸਹੁੰ ਚੱਕ ਸਮਾਗਮ ਦੇ ਮੌਕੇ ਨਹੀਂ ਪਹੁੰਚੀ, ਉੱਥੇ ਹੀ ਪੰਜਾਬ ਦੀ ਪਹਿਲੀ ਕਤਾਰ ਦੇ ਜਿਹੜੇ ਲੀਡਰ ਹੈ, ਦੂਜੀ ਵਾਰ ਜਿਹੜੇ ਬਣੇ ਵਿਧਾਇਕ ਨੇ, ਜਿਨ੍ਹਾਂ ਨੂੰ ਮੰਤਰੀ ਬਣਨ ਦੀਆਂ ਆਸਾਂ ਸੀ, ਕੱਲ ਉਹ ਵੀ ਜਿਹੜੇ ਆ ਸਮਾਗਮ ਦੇ ਵਿੱਚੋਂ ਗੈਰ ਹਾਜ਼ਰ ਰਹੇ। ਔਰ ਪਤਾ ਲੱਗਿਆ ਕਿ ਹੋਰ ਵੀ ਬਹੁਤ ਸਾਰੇ ਵਿਧਾਇਕਾਂ ਦੇ ਵਿੱਚ ਮਾਯੂਸੀ ਹੈ ਔਰ ਕੁਝ ਮੰਤਰੀ ਵੀ ਨਾਰਾਜ਼ ਇਸ ਕਰਕੇ ਹੈ ਕਿ ਉਹਨਾਂ ਦੇ ਪੋਰਟਫੋਲੀਓ ਦੇ ਵਿੱਚ ਵਾਧਾ ਜਿਹੜਾ ਉਹ ਨਹੀਂ ਕੀਤਾ ਗਿਆ, ਉਹਨਾਂ ਦੇ ਕੋਲੋਂ ਜਿਹੜਾ ਪਹਿਲਾਂ ਘਟਾ ਦਿੱਤਾ ਗਿਆ ਸੀ। ਔਰ ਮੁੱਖ ਮੰਤਰੀ ਦੇ ਵੀ ਜਿਹੜੇ ਆਪਣੇ ਵੀ ਵਿਭਾਗ ਜਿਹੜੇ ਵੰਡੇ ਗਏ ਆ। ਔਰ ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਨਾਰਾਜ਼ਗੀ ਜਿਹੜੀ ਹੈ ਉਹ ਵਾਰਾ ਖਾਏਗੀ ਮੁੱਖ ਮੰਤਰੀ Bhagwant Maan ਨੂੰ, ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਔਰ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਕੱਲ ਆਤਿਸ਼ੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਵਿਭਾਗ ਜਿਹਦੇ ਵਿੱਚ ਜਿੱਥੇ ਆਪਣੇ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਸੰਭਾਲਿਆ ਗਿਆ, ਤਾਂ ਉੱਥੇ ਅਰਵਿੰਦ ਕੇਜਰੀਵਾਲ ਦੀ ਇੱਕ ਕੁਰਸੀ ਜਿਹੜੀ ਹੈ ਉਹ ਵੱਡੀ ਕਰਕੇ ਨਾਲ ਲਾ ਲਈ ਗਈ ਔਰ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਜੀ ਦੀ ਇਹ ਕੁਰਸੀ ਜਿਹੜੀ ਉਹ ਉਡੀਕ ਕਰ ਰਹੀ ਹੈ। ਔਰ ਹੁਣ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੋਣ ਲੱਗੇ ਨੇ ਕਿ ਇਸ ਤਰੀਕੇ ਨਾਲ ਸੰਵਿਧਾਨ ਦੇ ਵਿੱਚ ਇਸ ਤਰੀਕੇ ਦੇ ਨਾਲ ਕੀ ਹੁੰਦਾ ਹੈ ਕਿ ਦੋ ਕੁਰਸੀਆਂ ਲਾਈਆਂ ਜਾ ਸਕਦੀਆਂ ਜਾਂ ਫਿਰ ਸੰਵਿਧਾਨ ਦੀ ਉਲੰਘਣਾ ਕੀਤੀ ਜਾ ਰਹੀ ਹੈ। ਔਰ ਹਾਈ ਕੋਰਟ, ਸੁਪਰੀਮ ਕੋਰਟ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਬਾਰੇ ਇਹ ਗੱਲ ਕਹੀ ਗਈ ਹੈ ਕਿ ਭਾਈ ਇਹ ਦਫ਼ਤਰ ਵਗੈਰਾ ਨਹੀਂ ਜਾ ਸਕਦੇ, ਉਸ ਫੈਸਲੇ ਦੀ ਵੀ ਜਿਹੜੀ ਹੈ ਉਲੰਘਣਾ ਹੈਗੀ ਹੈ। ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਵਿਰੋਧੀਆਂ ਨੇ ਘੇਰਿਆ Aam Aadmi Party ਨੂੰ। ਔਰ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਜਿਸ ਤਰੀਕੇ ਦੇ ਨਾਲ ਕੱਲ ਕੈਬਨਿਟ ਦੇ ਵਿੱਚ ਰੱਦੋ ਬਦਲ ਹੋਈ ਹੈ ਔਰ ਬੜੇ ਹੈਰਾਨੀਜਨਕ ਨਾਮ ਜਿਹੜੇ ਸਾਹਮਣੇ ਆਏ ਹੈ ਔਰ ਕਿਸੇ ਨੂੰ ਵੀ ਇਹਨਾਂ ਨਾਮਾਂ ਦੀ ਆਸ ਨਹੀਂ ਸੀ। ਔਰ ਜਿਹੜੇ ਪਹਿਲੀ ਕਤਾਰ ਦੇ ਲੀਡਰ ਸੀਗੇ ਉਹਨਾਂ ਨੂੰ ਸ਼ਾਇਦ ਆਸ ਸੀਗੀ ਕਿ ਭਾਈ ਸ਼ਾਇਦ ਸਾਨੂੰ ਜਿਹੜਾ ਇਸ ਵਾਰ ਮੌਕਾ ਮਿਲ ਜਾਵੇ, ਕਿਉਂਕਿ 2.5 ਸਾਲ ਲੰਘ ਗਏ ਹੈ, ਹੁਣ 2.5 ਸਾਲ ਬਾਅਦ ਸ਼ਾਇਦ ਸਾਨੂੰ ਮੌਕਾ ਮਿਲ ਜੇ। ਚੀਫ ਵਿਪ ਬਲਜਿੰਦਰ ਕੌਰ ਜਿਹੜੇ ਇਹਦੇ ਵਿੱਚੋਂ ਗੈਰ ਹਾਜ਼ਰ ਰਹੇ ਹੈ। ਸਰਬਜੀਤ ਕੌਰ ਮਾਣੂਕੇ ਨੂੰ ਤਾਂ ਚਲੋ ਬਣਾਉਣਾ ਹੀ ਕੀ ਸੀ, ਉਹਨੇ ਨਾਮਣਾ ਹੀ ਇੰਨਾ ਖੱਟ ਲਿਆ, ਮੈਨੂੰ ਲੱਗਦਾ ਕਿ ਉਹਨੂੰ ਮੰਤਰੀ ਤਾਂ ਬਣਾਉਣ ਦੀ ਦੂਰ ਦੀ ਗੱਲ, ਉਹਨਾਂ ਨੂੰ ਸ਼ਾਇਦ ਅੱਗੇ ਟਿਕਟ ਵੀ ਪਾਰਟੀ ਦੇ ਵਿੱਚੋਂ ਪਤਾ ਲੱਗਦੀ ਹੈ ਕਿ ਸ਼ਾਇਦ ਸਰਬਜੀਤ ਕੌਰ ਮਾਣੂਕੇ ਉਹਨਾਂ ਨੂੰ ਸ਼ਾਇਦ ਟਿਕਟ ਵੀ ਜਿਹੜੀ ਉਹ ਨਾ ਮਿਲੇ। ਮੰਤਰੀ ਦਾ ਅਹੁਦਾ ਤਾਂ ਚਲੋ ਮਿਲਣਾ ਹੀ ਕੀ ਹੈ, ਕਿਉਂਕਿ ਇੱਕ ਕੋਠੀ ਵਾਲੇ ਵਿਵਾਦ ਦੇ ਵਿੱਚ ਨਾਮ ਜੁੜਨ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਬਦਨਾਮੀ ਸਰਬਜੀਤ ਕੌਰ ਮਾਣੂਕੇ ਦੀ ਹੋਈ ਹੈ ਔਰ ਜੋ ਕੁਝ ਹਲੇ ਵੀ ਉੱਥੇ ਚੱਲ ਰਿਹਾ ਹੈ ਉਹਦੇ ਕਰਕੇ ਹਲੇ ਵੀ ਸੁਰਖੀਆਂ 'ਚ ਰਹਿੰਦੇ ਆ ਬੀਬੀ ਜੀ। ਔਰ ਚਲੋ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ, ਪਰ ਇਹ ਜ਼ਰੂਰ ਗੱਲ ਪੱਕੀ ਚਰਚਾ ਦੇ ਵਿੱਚ ਆ ਪਾਰਟੀ ਦੇ ਅੰਦਰ ਕਿ ਸ਼ਾਇਦ ਟਿਕਟ ਵੀ ਬੀਬੀ ਸਰਬਜੀਤ ਕੌਰ ਮਾਣੂਕੇ ਹੋਰਾਂ ਨੂੰ ਨਾ ਮਿਲੇ। ਤੇ ਚਲੋ ਪ੍ਰਿੰਸੀਪਲ ਬੁੱਧਰਾਮ ਕਾਰਜਕਾਰੀ ਪ੍ਰਧਾਨ ਨੇ, ਉਹ ਵੀ ਗੈਰ ਹਾਜ਼ਰ ਰਹੇ ਆ। ਬੜੀ ਹੈਰਾਨੀ ਦੀ ਗੱਲ ਆ, ਪ੍ਰਿੰਸੀਪਲ ਬੁੱਧਰਾਮ ਕਾਰਜਕਾਰੀ ਪ੍ਰਧਾਨ ਜਿਹੜਾ ਉਹ ਇਸ ਸਮਾਗਮ ਦੇ ਵਿੱਚੋਂ ਗੈਰ ਹਾਜ਼ਰ ਰਹੇ।
ਚੀਫ ਵਿਪ ਬਲਜਿੰਦਰ ਕੌਰ, ਸਰਬਜੀਤ ਕੌਰ ਮਾਣੂਕੇ ਗੈਰ ਹਾਜ਼ਰ ਸੀ, ਗੁਰਮੀਤ ਮੀਤ ਹੇਅਰ ਵੀ ਜਿਹੜੇ ਕਹਿੰਦੇ ਕਿ ਨਜ਼ਰ ਜਿਹੜੇ ਆ ਉਹ ਨਹੀਂ ਆਏ। ਔਰ ਕਹਿੰਦੇ ਕਿ ਕੁਝ ਪੁਰਾਣੇ ਵਜ਼ੀਰਾਂ ਨੂੰ ਵੀ ਨਿਰਾਸ਼ ਕੀਤਾ ਹੈ, ਕਿਉਂਕਿ ਉਹਨਾਂ ਨੂੰ ਆਸ ਸੀਗੀ ਕਿ ਸਾਡੇ ਜਿਹੜੇ ਪੋਰਟਫੋਲੀਓ ਵਧਾਏ ਜਾਣਗੇ, ਔਰ ਜਿੱਥੇ ਮੰਤਰੀ ਨਾ ਬਣਨ ਕਰਕੇ ਕੁਝ ਵਿਧਾਇਕ ਪੁਰਾਣੇ ਤੇ ਕੁਝ ਨਵੇਂ ਜਿਹੜੇ ਨਾਰਾਜ਼ ਨੇ, ਉੱਥੇ ਮੰਤਰੀ ਵੀ ਅਣਖੀ ਸਾਹਿਬ ਨਾਰਾਜ਼ ਨੇ ਕਿ ਸਾਡੇ ਪੋਰਟਫੋਲੀਓ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਕਿਵੇਂ ਦੇਖਦੇ ਹੋ, ਇਹ ਨਾਰਾਜ਼ਗੀ ਪਾਰਟੀ ਨੂੰ, ਮੁੱਖ ਮੰਤਰੀ ਨੂੰ ਵਾਰਾ ਖਾਂਦੀ ਹੈ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਕੱਲ੍ਹ ਦਾ ਸਹੁੰ ਚੁੱਕ ਸਮਾਗਮ ਹੋਇਆ, ਤੁਸੀਂ ਚੰਦ ਨਾਮ ਗਿਣੇ ਨੇ ਜਿਹੜੇ ਨਹੀਂ ਆਏ, ਪਹਿਲੀ ਕਤਾਰ ਦੇ ਜਿਹੜੇ ਵਿਧਾਇਕ ਨੇ ਜਿਹੜੇ ਦੂਜੀ ਵਾਰ ਜਿੱਤ ਕੇ ਆਏ ਨੇ। ਔਰ ਸਭ ਤੋਂ ਵੱਡੀ ਹੈਰਾਨਗੀ ਇਹ ਆ ਕਿ ਇਸ ਸਮਾਗਮ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਸ਼ਾਮਲ ਨਹੀਂ ਹੋਏ, ਜਦੋਂ ਕਿ ਬੀਤੇ ਸਮੇਂ 'ਚ ਇੱਕ ਨਿੱਕੇ ਤੋਂ ਨਿੱਕੇ ਪੰਜਾਬ ਦੇ ਉਦਘਾਟਨ ਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਦੇ ਨਾਲ ਜੱਫੀ ਪਾ ਕੇ ਦਿਖਾਈ ਦਿੰਦੇ ਰਹੇ ਆ। ਕੱਲ੍ਹ ਦੋ ਸਮਾਗਮ ਸੀ, ਇੱਕ ਚੰਡੀਗੜ੍ਹ 'ਚ ਸਹੁੰ ਚੁੱਕ ਸਮਾਗਮ ਸੀ, ਇੱਕ ਬਠਿੰਡੇ ਦੇ ਵਿੱਚ ਸੀ, ਤੇ ਦੋਵਾਂ ਸਮਾਗਮਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਕਿਤੇ ਦਿਖਾਈ ਨਹੀਂ ਦਿੱਤੇ, ਕੇਵਲ Bhagwant Maan ਉਹਨਾਂ ਨੇ ਆਪਣਾ ਆਪ ਹਾਜ਼ਰ ਹੋ ਕੇ ਬੁੱਤਾ ਜਿਹੜਾ ਸਾਰਿਆ। ਹੁਣ ਇਹਦੇ ਪਿੱਛੇ ਕੀ ਕਾਰਨ ਨੇ ਜਾਂ ਕੀ ਕਾਰਨ ਨਹੀਂ ਹੈ, ਇਹ ਤਾਂ ਪਾਰਟੀ ਦੀ ਜਿਹੜੀ ਅੰਦਰ ਦੀਆਂ ਰਣਨੀਤੀਆਂ ਜਾਂ ਰਚਨਹਾਰੇ ਹੀ ਜਾਣਦੇ ਆ। ਪਰ ਲੋਕਾਂ ਦੇ ਵਿੱਚ ਜਿਸ ਤਰੀਕੇ ਦਾ ਇਹ ਸੰਦੇਸ਼ ਗਿਆ, ਖਾਸ ਤੌਰ ਤੇ ਉਹ ਵਿਧਾਇਕ ਜਿਹੜੇ ਦੂਜੀ ਵਾਰ ਜਿੱਤ ਕੇ ਆਏ, ਉਹ ਸੀਨੀਅਰ ਮੰਤਰੀ ਜਿਹੜੇ ਸੋਚਦੇ ਸੀ ਸਾਡੇ ਪੋਰਟਫੋਲੀਓ 'ਚ ਵਾਧਾ ਕੀਤਾ ਜਾਊਗਾ ਜਾਂ ਤਬਦੀਲ ਕੀਤੇ ਜਾਣਗੇ, ਪਰ ਜਿਸ ਤਰੀਕੇ ਨਾਲ ਉਹ ਇਸ ਸਮਾਗਮ ਦੇ ਵਿੱਚ ਗੈਰ ਹਾਜ਼ਰ ਰਹੇ ਨੇ ਔਰ ਦਿੱਲੀ ਦੀ ਲੀਡਰਸ਼ਿਪ ਨੇ ਵੀ ਜਿਸ ਤਰੀਕੇ ਨਾਲ ਇਸ ਸਹੁੰ ਚੁੱਕ ਸਮਾਗਮ ਤੋਂ ਆਪਣੀ ਵਿੱਥ ਬਣਾ ਕੇ ਰੱਖੀ, ਸਿੱਧੂ ਸਾਹਿਬ ਲੱਗਦਾ ਆ ਕਿ ਆਉਂਦਿਆਂ ਦਿਨਾਂ ਦੇ ਵਿੱਚ ਕੁਝ ਪਾਰਟੀ ਦੇ ਅੰਦਰ ਕੁਝ ਵੱਡਾ ਹੋਣ ਵਾਲਾ ਹੈ ਜਾਂ ਕੁਝ ਹੋ ਸਕਦਾ ਹੈਗਾ, ਕਿਉਂਕਿ ਜਿਸ ਤਰੀਕੇ ਦੀਆਂ ਸਥਿਤੀਆਂ ਬਣੀਆਂ ਨੇ, ਹੁਣ ਪਤਾ ਲੱਗਾ ਕਿ ਅਨਮੋਲ ਗਗਨ ਮਾਨ ਜਿਹੜੇ ਸੀ ਉਹ ਅਸਤੀਫਾ ਦੇਣ ਲਈ ਰਾਜੀ ਨਹੀਂ ਸੀ, ਵੀ ਆਨਾਕਾਨੀ ਕਰ ਰਹੇ ਸਨ, ਉਹਨਾਂ ਕੋਲ ਅਸਤੀਫਾ ਜਿਹੜਾ ਲੈ ਲਿਆ ਗਿਆ। ਹੁਣ ਚੇਤਨ ਸਿੰਘ ਜੋੜਾ ਮਾਜਰਾ ਨੂੰ ਇਹ ਆਸ ਹੀ ਨਹੀਂ ਸੀ ਹੈਗੀ ਕਿ ਹਾਂ ਮੇਰੇ ਨਾਲ ਵੀ ਇੱਦਾਂ ਹੋ ਸਕਦਾ, ਅਗਲਿਆਂ ਨੇ ਉਹਨੂੰ ਵੀ ਝਟਕਾ ਕੇ ਲਾਂਭੇ ਮਾਰਿਆ। ਹੁਣ ਇਹਦੇ ਵਿੱਚ ਚੱਲੀ ਕਿਹਦੀ ਚੱਲੀ? Bhagwant Maan ਉਹਨਾਂ ਦੀ ਚੱਲੀ, ਕਿਉਂਕਿ ਮੁੱਖ ਮੰਤਰੀ ਉਹ ਨੇ, ਮੁੱਖ ਮੰਤਰੀ ਸਾਹਿਬ ਅਸਤੀਫਾ ਲੈ ਸਕਦੇ ਨੇ, ਜੇ ਅਸਤੀਫਾ ਨਹੀਂ ਵੀ ਦਿੰਦੇ ਕਿਸੇ ਨੂੰ ਵੀ ਮੰਤਰੀਸ਼ਿਪ ਤੋਂ ਹਟਾ ਸਕਦੇ ਆ, ਉਹਨਾਂ ਕੋਲ ਇੰਨੀ ਪਾਵਰ ਜਿਹੜੀ ਹੈਗੀ ਆ। ਹੁਣ ਇਹਨਾਂ ਦੇ ਨਾਲ ਜਿਹੜੇ ਮੰਤਰੀਆਂ ਨੂੰ ਜਿਨ੍ਹਾਂ ਨੂੰ ਹਟਾਇਆ, ਉਹਨਾਂ 'ਚ ਵੀ ਨਿਰਾਸ਼ਾ ਇਸ ਗੱਲ ਦੀ ਆ ਕਿ ਕਿੱਥੇ ਉਹ ਮੰਤਰੀਸ਼ਿਪ ਦਾ ਅਹੁਦਾ ਜਾਂ ਨਿੱਘ ਜਿਹੜਾ ਮੰਨਦੇ ਪਏ ਸੀ, ਹੁਣ ਉਹਨਾਂ ਨੂੰ ਸਰਕਾਰੀ ਕੋਠੀਆਂ ਵੀ ਖਾਲੀ ਕਰਨੀਆਂ ਪੈਣੀਆਂ ਆ। ਉਹ ਜਿਹੜੇ ਤਾਮਝਾਮ ਸੀ ਉਹ ਵੀ ਉਹਨਾਂ ਨੂੰ ਸਾਰਾ ਛੱਡਣਾ ਪੈਣਾ ਤੇ ਬਤੌਰ ਉਹਨਾਂ ਨੂੰ MLA hostel ਦੇ ਵਿੱਚ ਰਹਿਣਾ ਜਿਹੜਾ ਉਹ ਪੈ ਸਕਦਾ। ਹੁਣ ਇੱਕਦਮ ਬੰਦਾ ਜਦੋਂ ਉੱਪਰੋਂ ਥੱਲੇ ਡਿੱਗਦਾ ਆ ਤਾਂ ਕੁਦਰਤੀ ਤੌਰ ਤੇ ਨਾਰਾਜ਼ਗੀ ਤਾਂ ਸਿੱਧੂ ਸਾਹਿਬ ਹੋਣੀ ਹੋਣੀ ਆ। ਦੂਜੇ ਪਾਸੇ ਉਹ ਜਿਹੜੇ ਮੰਤਰੀ ਨੇ ਜਿਹੜੇ ਬੀਤੇ ਲੰਮੇ ਸਮੇਂ ਤੋਂ ਇਸ ਆਸ ਦੇ ਵਿੱਚ ਸਨ ਕਿ ਹਾਂ ਵੀ ਕੁਝ ਨਾ ਕੁਝ ਸਾਨੂੰ ਪੋਰਟਫੋਲੀਓ ਦੇ ਵਿੱਚ ਵਾਧਾ ਕੀਤਾ ਜਾਊਗਾ ਜਾਂ ਕੁਝ ਨਾ ਕੁਝ ਚੇਂਜਸ ਕੀਤੀ ਜਾਊਗੀ, ਜਦੋਂ ਉਹਨਾਂ ਨੂੰ ਵੀ ਨਹੀਂ ਕੁਝ ਮਿਲਿਆ ਉਹ ਵੀ ਨਾਰਾਜ਼ ਹੋਣਗੇ। ਹੁਣ ਮਹਿੰਦਰ ਭਗਤ ਹੋਣਾਂ ਦੀ ਗੱਲ ਕਰ ਲਓ, ਮਹਿੰਦਰ ਭਗਤ ਹੋਣਾਂ ਨੂੰ ਜਿਹੋ ਜਿਹੇ ਮਹਿਕਮਾ ਦਿੱਤੇ ਨੇ, ਆਪ 5 ਮਿੰਟ ਪਹਿਲਾਂ ਇਸ ਪ੍ਰੋਗਰਾਮ ਕਰਨ ਤੋਂ ਪਹਿਲਾਂ ਮੈਂ ਪੁੱਛ ਰਿਹਾ ਸੀ ਕਿਸੇ ਬੰਦੇ ਨੂੰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਉਹ ਕਹਿੰਦੇ ਚਲੋ ਠੀਕ ਆ, ਨਹੀਂ ਤੇ ਕੁਝ ਮਿਲਿਆ ਤੇ ਨਹੀਂ ਕੋਈ ਗੱਲ ਨਹੀਂ, ਚਲੋ ਮੰਤਰੀ ਤਾਂ ਚਲੋ ਬਣ ਹੀ ਗਏ। ਹਾਲਾਂਕਿ ਇਸ ਚੀਜ਼ ਨੂੰ ਵੀ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ 'ਚ ਇੱਕ ਨਾਰਾਜ਼ਗੀ ਜਿਹੜੀ ਆ ਉਹ
ਨਹੀਂ, ਪਰ ਹੈਰਾਨੀ ਇਸ ਗੱਲ ਦੀ ਅਣਖੀ ਸਾਹਿਬ, ਆਪਾਂ ਕੱਲ੍ਹ ਵੀ ਜਿਹੜੀ ਇਹ ਗੱਲ ਕਰਦੇ ਸੀ ਕਿ 12 ਜ਼ਿਲ੍ਹੇ ਤੋਂ ਮੇਰੇ ਖਿਆਲ 'ਚ ਇਹੋ ਜਿਹੇ ਆ ਪੰਜਾਬ ਦੇ ਜਿਨ੍ਹਾਂ ਨੂੰ ਕੋਈ ਨੁਮਾਇੰਦਗੀ ਜਿਹੜੀ ਆ ਉਹ ਨਹੀਂ ਮਿਲੀ, ਔਰ ਇੱਕੋ ਜ਼ਿਲ੍ਹਾ ਇਹੋ ਜਿਹਾ ਜਿੱਥੇ ਸੰਗਰੂਰ ਜ਼ਿਲ੍ਹੇ ਦੇ ਵਿੱਚ 5 ਵਿਧਾਨ ਸਭਾ ਹਲਕੇ ਪੈਂਦੇ ਆ ਤੇ 5 ਵਿਧਾਨ ਸਭਾ ਦੇ ਵਿੱਚੋਂ 4 ਵਿਧਾਨ ਸਭਾ ਨੂੰ ਮੰਤਰੀ ਦੇ ਦਿੱਤੇ ਗਏ ਆ। ਜੇ ਮੈਂ ਗੱਲ ਕਰਾਂ, ਸੰਗਰੂਰ ਸਿਰਫ ਛੱਡਿਆ ਗਿਆ ਹੈ, ਜਿਹੜੀ ਮੇਨ ਵਿਧਾਨ ਸਭਾ ਸੀਟ ਸੰਗਰੂਰ ਹੈ, ਤੇ ਬਾਕੀ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ 4 ਵਿਧਾਨ ਸਭਾ ਸੀਟਾਂ ਨੇ, ਧੂਰੀ ਤੋਂ ਖੁਦ ਮੁੱਖ ਮੰਤਰੀ Bhagwant Maan ਨੇ, ਦਿੜਬੇ ਤੋਂ ਹਰਪਾਲ ਚੀਮਾ ਨੇ, ਸੁਨਾਮ ਤੋਂ ਅਮਨ ਅਰੋੜਾ ਨੇ, ਔਰ ਜਿਹੜੀ ਲਹਿਰੇ ਗਾਗੇ ਦੀ ਸੀਟ ਆ ਉੱਥੋਂ ਹੁਣ ਬਰਿੰਦਰ ਗੋਇਲ ਬਣ ਗਿਆ। ਯਾਨੀ ਕਿ ਇੱਕੋ ਹੀ ਜ਼ਿਲ੍ਹੇ ਦੇ ਵਿੱਚੋਂ 4 ਮੰਤਰੀ ਤੁਸੀਂ ਦੇ ਦਿੱਤੇ ਆ, ਕਿ ਬਾਕੀ ਪੰਜਾਬ ਨੂੰ ਨੁਮਾਇੰਦਗੀ ਦੇਣੀ ਫਰਜ਼ ਨਹੀਂ ਸੀ ਬਣਦਾ ਮੁੱਖ ਮੰਤਰੀ ਦਾ? ਇਹ ਵੀ ਗੱਲ ਬੜੇ ਸਵਾਲ ਉੱਠ ਰਹੇ ਆ ਕਿ ਇੱਕ ਜ਼ਿਲ੍ਹੇ ਦੇ ਵਿੱਚ 5 ਵਿਧਾਨ ਸਭਾ ਸੀਟਾਂ ਨੇ ਤੇ 4 ਤੁਸੀਂ ਉਹਦੇ ਵਿੱਚ ਮੰਤਰੀ ਬਣਾਤੇ ਆ, ਤੇ ਇੰਨੇ ਜ਼ਿਲ੍ਹੇ ਇਹੋ ਜਿਹੇ ਜਿੱਥੇ ਇੱਕ ਵੀ ਨੁਮਾਇੰਦਗੀ ਨਹੀਂ ਪੰਜਾਬ ਦੇ ਵਿੱਚ।
ਸੁਖਵਿੰਦਰ ਜੀ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦੇ ਜੀ, ਇਹਦੇ ਤੋਂ ਸਾਫ਼ ਸੰਕੇਤ ਮਿਲਦਾ ਕਿ ਜੇਕਰ ਸੰਗਰੂਰ ਜ਼ਿਲ੍ਹੇ ਦੀ ਇੰਨੀ ਨੁਮਾਇੰਦਗੀ ਉਹਨਾਂ ਨੇ ਕੀਤੀ ਆ ਤੇ ਇਹ ਸਾਫ਼ ਤੋਂ ਸਾਫ਼ ਜ਼ਾਹਿਰ ਹੋਣਾ ਕਿ ਇਹ ਅਨੁਭਵਹੀਨਤਾ ਦਾ, ਐਕਸਪੀਰੀਅੰਸਲੈਸ ਦਾ ਇਹ ਸਬੂਤ ਹੈਗਾ। ਨਹੀਂ ਤੇ ਬੀਤੇ ਸਮਿਆਂ ਦੇ ਵਿੱਚ ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਸਰਕਾਰ ਹੋਵੇ, ਹਮੇਸ਼ਾ ਮਾਝਾ ਮਾਲਵਾ ਦੁਆਬੇ ਨੂੰ ਇੱਕ ਬੈਲੈਂਸ ਰੱਖਣ ਦਾ ਯਤਨ ਜਿਹੜਾ ਉਹ ਕੀਤਾ ਜਾਂਦਾ ਰਿਹਾ। ਤੁਸੀਂ ਤਾਂ ਜ਼ਿਲ੍ਹੇ ਦੀ ਗੱਲ ਕਰਦੇ ਸੀ, ਹੁਣ ਮਾਝੇ ਨੂੰ ਜਿਸ ਤਰੀਕੇ ਨਾਲ ਦਰਕਨਾਰ ਕੀਤਾ, ਮਾਝੇ 'ਚੋਂ ਇੱਕ ਜਾਂ ਦੋ ਮੰਤਰੀ ਨੇ, ਤੇ ਸੰਗਰੂਰ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੱਸਦਾ ਇੱਕ ਜ਼ਿਲ੍ਹੇ 'ਚ ਪੰਜ ਦੇ ਕਰੀਬ ਨੇ, ਇਹ ਉਸ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਅਨੁਭਵਹੀਨਤਾ ਆ ਜਾਂ ਉਹਨਾਂ ਨੂੰ ਐਕਸਪੀਰੀਅੰਸ ਨਹੀਂ। ਹਾਲਾਂਕਿ ਉਹ ਦਾਅਵਾ ਕਰਦੇ ਆ ਹਾਂ ਵੀ ਮੇਰੇ ਤੋਂ ਵੱਡਾ ਐਕਸਪੀਰੀਅੰਸ ਹੈ ਨਹੀਂ ਕੋਈ ਵੀ ਜਿੰਨਾ ਮੈਨੂੰ ਐਕਸਪੀਰੀਅੰਸ, ਮੈਂ 2.5, 3 ਜਾਂ 3 ਸਾਲ ਦਾ ਮੁੱਖ ਮੰਤਰੀ ਆ। ਪਰ ਜਦੋਂ ਉਹਨਾਂ ਦੇ ਇਹੋ ਜਿਹੀਆਂ ਕਾਰਨਾਮੇ ਜਾਂ ਇਹੋ ਜਿਹੀਆਂ ਰਣਨੀਤੀ ਜਾਂ ਇਹੋ ਜਿਹੀ ਕਾਰਜਸ਼ੈਲੀ ਸਾਹਮਣੇ ਆਉਂਦੀ ਤੇ ਕੁਦਰਤੀ ਤੌਰ ਤੇ ਉਹਨਾਂ ਦੀ ਜਿਹੜਾ ਐਕਸਪੀਰੀਅੰਸ ਆ ਉੱਤੇ ਸਵਾਲ ਉੱਠਣੇ ਲਾਜ਼ਮੀ ਆ। ਹੁਣ ਇਹਦੇ ਪਿੱਛੇ ਉਹਨਾਂ ਦਾ ਕੀ ਕਾਰਨ ਆ ਕਿ ਉਹ ਸੰਗਰੂਰ ਜ਼ਿਲ੍ਹੇ ਨੂੰ ਇੰਨਾ ਮਜ਼ਬੂਤ ਕਰਨਾ ਚਾਹੁੰਦੇ ਆ, ਜਾਂ ਸੰਗਰੂਰ ਜਿਹੜਾ ਉਹਨਾਂ ਦਾ ਜੱਦੀ ਹਲਕਾ ਕੇਵਲ ਤੇ ਕੇਵਲ, ਜਿਸ ਤਰ੍ਹਾਂ ਉਹ ਪਹਿਲਾਂ ਕਹਿੰਦੇ ਰਹੇ ਆ ਕਿ Aam Aadmi Party ਦੀ ਰਾਜਧਾਨੀ ਉਹ ਆ, ਪਰ ਰਾਜਧਾਨੀ ਦੇ ਵਿੱਚੋਂ ਜਿਸ ਤਰੀਕੇ ਨਾਲ ਬੀਤੇ ਸਮੇਂ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਉਹਨਾਂ ਨੂੰ ਨਿਕਾਲਾ ਦਿੱਤਾ, ਉਹ ਵੀ ਸਾਰਿਆਂ ਦੇ ਸਾਹਮਣੇ ਆ। ਚਾਹੀਦਾ ਤਾਂ ਇਹ ਆ ਕਿ ਮੁੱਖ ਮੰਤਰੀ ਸਾਹਿਬ ਕੇਵਲ ਤੇ ਕੇਵਲ ਸੰਗਰੂਰ ਦੀ ਨੁਮਾਇੰਦਗੀ ਨਹੀਂ ਕਰਦੇ, ਉਹ ਹੁਣ ਪੰਜਾਬ ਦੇ ਮੁੱਖ ਮੰਤਰੀ ਆ, ਚਾਹੇ ਉਹ ਜਿੱਤੇ ਨੇ ਤੇ ਚਾਹੇ ਉਹ ਹਾਰੇ ਹੋਏ ਨੇ, ਪਰ ਇਸ ਵੇਲੇ ਸਮੁੱਚੇ ਪੰਜਾਬ ਦੇ ਉਹ ਅਸੀਂ ਕਹਿ ਸਕਦੇ ਕਿ ਮੁੱਖ ਮੰਤਰੀ ਆ, ਕਸਟੋਡੀਅਨ ਆ, ਤੇ ਉਹਨਾਂ ਨੂੰ ਸਮੁੱਚੇ ਜ਼ਿਲ੍ਹਿਆਂ ਦੀ ਜਿਹੜੀ ਨੁਮਾਇੰਦਗੀ ਹੈ ਠੀਕ ਤਰੀਕੇ ਨਾਲ ਕਰਾਉਣੀ ਚਾਹੀਦੀ ਸੀ। ਹੁਣ ਇਹਦੇ ਪਿੱਛੇ ਉਹਨਾਂ ਦਾ ਕੀ ਕਰਨਾ ਜਾਂ ਕੀ ਕਰਨੀ, ਇਹ ਤਾਂ ਸਿਰਫ ਉਹ ਸਮਝਦੇ ਆ, ਪਰ ਇਹਦੇ ਨਾਲ ਸਰਕਾਰ ਦੀ ਜਿਹੜੀ ਅਨੁਭਵਹੀਨਤਾ ਦਾ ਜਿਹੜਾ ਆਪਣੇ ਸਬੂਤ ਆ ਸਿੱਧੂ ਸਾਹਿਬ, ਉਹ ਸਾਹਮਣੇ ਜ਼ਰੂਰ ਆ ਜਾਂਦਾ ਜੀ।
ਹੁਣ ਜਿਹੜੀ ਇਹ ਨਾਰਾਜ਼ਗੀ ਚੱਲ ਰਹੀ ਹੈ ਜਿਹੜੀ ਵਿਧਾਇਕਾਂ ਦੇ ਵਿੱਚ, ਪਹਿਲੀ ਕਤਾਰ ਦੇ ਲੀਡਰਾਂ ਦੇ ਵਿੱਚ, ਇਹ ਅਣਖੀ ਸਾਹਿਬ ਇਹ ਨਾਰਾਜ਼ਗੀ ਜਿਹੜੀ ਹੈ ਕਿ ਵੱਧ ਸਕਦੀ ਹੈ ਮੁੱਖ ਮੰਤਰੀ ਦੇ ਖਿਲਾਫ, ਔਰ ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਦਰਕਨਾਰ ਕਰਨਾ। ਮੈਂ ਫਿਰ ਉਹੀ ਗੱਲ ਪੁੱਛ ਰਿਹਾ ਕਿ ਜਿਹੋ ਜਿਹਾ ਮੁੱਖ ਮੰਤਰੀ ਦੇ ਖਿਲਾਫ ਹਾਲਾਤ ਬਣੇ ਹੋਏ ਆ, ਜਿਹੋ ਜਿਹਾ ਜੇ ਆਪਾਂ ਸਿਨੈਰੀਓ ਕਹੀਏ ਕਿ ਮੁੱਖ ਮੰਤਰੀ ਦੇ ਖਿਲਾਫ ਪਾਰਟੀ ਦੇ ਅੰਦਰ ਬਣਿਆ, ਇੰਨੇ ਮੂਹਰਲੇ ਬੰਦਿਆਂ ਨੂੰ ਛੱਡ ਕੇ ਅੱਗੇ ਵਧਣਾ ਮੁੱਖ ਮੰਤਰੀ ਨੂੰ ਵਾਰਾ ਖਾਂਦਾ?
ਮੈਂ ਸੁਖਵਿੰਦਰ ਜੀ, ਉਹ ਲੱਗਾ ਗੱਲ ਜਿੱਥੋਂ ਮੈਂ ਛੱਡੀ ਸੀ, ਮੈਂ ਉੱਥੋਂ ਗੱਲ ਸ਼ੁਰੂ ਕਰਨ ਲੱਗਾ ਕਿ ਤੁਸੀਂ ਇਹ ਗੱਲ ਕੀਤੀ ਕਿ ਬਿਲਕੁਲ ਨਾਰਾਜ਼ਗੀ ਜਿਹੜੀ ਹੈਗੀ, ਉਹ ਵੇਖੋ ਅੱਗੇ ਨਾਰਾਜ਼ਗੀਆਂ ਇਸ ਗੱਲ ਨੂੰ ਲੈ ਕੇ ਸੀ ਕਿ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਟਾਈਮ ਨਹੀਂ ਦਿੰਦੇ, ਉਹਨਾਂ ਨੂੰ ਮਿਲਦੇ ਨਹੀਂ, ਉਹ ਜਾਣ ਕਿੱਥੇ। ਚਲੋ ਮੁੱਖ ਮੰਤਰੀ ਸਾਹਿਬ ਨੇ ਆਪਣੇ ਨਾਲ ਇਹ ਜਿਹੜੇ 4-5 ਬੰਦੇ ਰੱਖੇ ਸੀ ਮੰਤਰੀਸ਼ਿਪ ਲਾ ਕੇ ਇਹਨਾਂ ਨੂੰ ਰੱਖਿਆ ਸੀ, ਹੁਣ ਉਹਨਾਂ ਨੂੰ ਇਹਨਾਂ ਨੂੰ ਕੱਢ ਕੇ ਨਵੇਂ ਰੱਖ ਲਏ ਆ। ਹੁਣ ਨਵੇਂ ਕਿੱਥੋਂ ਤੱਕ ਕਿਹਦੇ ਵਿਸ਼ਵਾਸ ਪਾਤਰ ਨੇ ਜਾਂ ਕਿਹਦੇ ਵਿਸ਼ਵਾਸ ਪਾਤਰ ਨਹੀਂ ਆ, ਇਹ ਤਾਂ ਸਮਾਂ ਦੱਸੂਗਾ, ਕਿਉਂਕਿ ਇਸ ਵੇਲੇ ਸੈਂਟਰ ਪਾਵਰ ਜਿਹੜੇ ਦੋ ਹੋ ਗਏ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆ ਕੇ ਨੇ ਤੇ ਪੰਜਾਬ ਦੇ ਵਿੱਚ ਇਹ ਜਿਹੜੇ ਚਾਰਾਂ ਵਿਧਾਇਕ ਮੰਤਰੀਆਂ ਨੂੰ ਘਰ ਬਿਠਾ ਕੇ ਵਿਧਾਇਕ ਬਣਾ ਦਿੱਤਾ ਗਿਆ, ਇਹਨਾਂ ਦੀ ਨਾਰਾਜ਼ਗੀ 28 29 ਉਹ ਜਿਹੜੇ ਬੀਤੇ ਸਮੇਂ 'ਚ ਕੁਲਤਾਰ ਸਿੰਘ ਸੰਧਵਾਂ ਦੀ ਅਗਵਾਈ ਦੇ ਵਿੱਚ ਜਾ ਕੇ ਦਿੱਲੀ ਦੇ ਵਿੱਚ ਹਾਈ ਕਮਾਨ ਨੂੰ ਮਿਲਦੇ ਆ, ਸੰਦੀਪ ਪਾਠਕ ਉਹਨਾਂ ਨੂੰ ਮਿਲਦੇ ਆ, ਉਹਨਾਂ ਦੀ ਗਿਣਤੀ ਲਾ ਲਓ। ਤੇ ਉਸ ਤੋਂ ਇਲਾਵਾ ਉਹ ਵਿਧਾਇਕ ਜਿਹੜੇ ਬੀਤੇ ਸਮੇਂ ਤੋਂ ਘਰ ਬੈਠੇ ਆ, ਖਾਸ ਤੌਰ ਤੇ ਜਿਹੜੇ ਦੂਜੀ ਵਾਰ ਜਿੱਤ ਕੇ ਆਏ ਨੇ, ਉਹ ਲਾ ਲਓ। ਇਸ ਤਰੀਕੇ ਨਾਲ ਘੱਟੋ ਘੱਟ 60-62 ਤੇ ਵਿਧਾਇਕ ਇਸ ਤਰੀਕੇ ਨਾਲ ਗਿਣਤੀ ਦੇ ਉਹ ਸਾਹਮਣੇ ਆ ਜਾਂਦੇ ਆ ਕਿ ਜਿਹੜੇ ਬੀਤੇ ਲੰਮੇ ਸਮੇਂ ਤੋਂ ਅੰਦਰ ਹੀ ਅੰਦਰ ਕਈ ਤਰੀਕੇ ਦਾ ਆਕਰੋਸ਼, ਕਈ ਤਰੀਕੇ ਦਾ ਗੁੱਸਾ, ਕਈ ਤਰੀਕੇ ਦੀਆਂ ਨਾਰਾਜ਼ਗੀਆਂ ਜਿਹੜੀਆਂ ਨੇ ਮੁੱਖ ਮੰਤਰੀ ਸਾਹਿਬ ਨੂੰ ਲੈ ਕੇ ਅੰਦਰ ਲੈ ਕੇ ਆਪਣੇ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਲੈ ਕੇ ਆਪਣੇ ਅੰਦਰ ਬੈਠੇ ਹੋਏ ਨੇ। ਤਾਂ ਉਹ ਕਿਸੇ ਸਮੇਂ ਵੀ ਉਹ ਲਾਵਾ ਜਿਹੜਾ ਫੁੱਟ ਸਕਦਾ। ਤੇ ਸ਼ਾਇਦ ਹਾਈਕਮਾਨ ਦੀ ਜਿਹੜੀ ਰਣਨੀਤੀ ਆ ਇਸ ਵੇਲੇ ਇਸੇ ਤਰੀਕੇ ਦੀ ਆ ਕਿ ਜਿਹੜੇ ਵੀ ਉੱਥੇ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਨੇ ਮੁੱਖ ਮੰਤਰੀ ਤੋਂ ਬਿਨਾਂ ਮੰਤਰੀਆਂ ਨਾਲ ਮੀਟਿੰਗ ਕੀਤੀ ਅਰਵਿੰਦ ਕੇਜਰੀਵਾਲ ਉਹਨਾਂ ਨੇ, ਹੁਣ ਮੁੱਖ ਮੰਤਰੀ ਤੋਂ ਬਿਨਾਂ ਕੈਬਨਿਟ ਤੋਂ ਬਿਨਾਂ ਜਿਹੜੇ ਕੈਬਨਿਟ ਦੇ ਮੁਖੀ ਨੇ ਉਹਨਾਂ ਤੋਂ ਬਿਨਾਂ ਜੇਕਰ ਹਾਈਕਮਾਨ ਮੰਤਰੀਆਂ ਨਾਲ ਮੀਟਿੰਗ ਕਰਦੀ ਹੈ ਤਾਂ ਇਸ ਦਾ ਕੀ ਸੰਕੇਤ ਆ? ਇਸ ਦਾ ਸੰਕੇਤ ਸਾਫ਼ ਵੀ ਮਿਲਦਾ ਕਿ ਉਹਨਾਂ ਨੂੰ ਥਾਪੜਾ ਜਿਹੜਾ ਦਿੱਤਾ ਜਾ ਰਿਹਾ। ਹੁਣ ਇਹ ਥਾਪੜਾ ਕਿਹੜੇ ਰੂਪ 'ਚ ਦਿੱਤਾ ਜਾ ਰਿਹਾ, ਇਹ ਹੁਣ ਵੇਖਣ ਵਾਲੀ ਆਉਂਦੇ ਸਮੇਂ 'ਚ ਹੋਊਗੀ। ਹੁਣ ਉਹ 62 ਬੰਦੇ ਜਿਹੜੇ ਬੀਤੇ ਸਮੇਂ 'ਚ ਨਾਰਾਜ਼ਗੀਆਂ ਕਰਕੇ ਘਰ ਬੈਠੇ ਆ ਜਾਂ ਦਿਨ ਬ ਦਿਨ ਨਾਰਾਜ਼ ਹੋਣਗੇ, ਤੇ ਦੂਜੇ ਪਾਸੇ ਹਾਈਕਮਾਨ ਦਾ ਜਿਹੜਾ ਥਾਪੜਾ ਮੰਤਰੀਆਂ ਨਾਲ ਵੱਖਰੀ ਮੀਟਿੰਗ ਕਰਕੇ ਉਹਨਾਂ ਨੂੰ ਦਿੱਤਾ ਗਿਆ, ਸਾਫ਼ ਸੰਕੇਤ ਆ ਕਿ ਆਉਂਦਿਆਂ ਦਿਨਾਂ 'ਚ ਮੁੱਖ ਮੰਤਰੀ ਸਾਹਿਬ ਵਾਸਤੇ ਸਥਿਤੀਆਂ ਜਿਹੜੀਆਂ ਨੇ ਮੁਸ਼ਕਲਾਂ ਭਰਪੂਰ, ਚਿੰਤਾ ਭਰਪੂਰ ਹੋ ਸਕਦੀਆਂ ਨੇ, ਕੁਝ ਵੀ ਵੱਡਾ ਹੋ ਸਕਦਾ। ਕਿਉਂਕਿ ਜਿਸ ਤਰੀਕੇ ਨਾਲ ਹਾਈਕਮਾਨ ਨੇ ਹੁਣ ਪੰਜਾਬ ਦੇ ਮਸਲਿਆਂ ਦੇ, ਹਾਲਾਂਕਿ ਹਾਈਕਮਾਨ ਤਾਂ ਪਹਿਲਾਂ ਹੀ ਪੰਜਾਬ ਦੇ ਮਸਲਿਆਂ 'ਚ, ਪੰਜਾਬ ਦੇ ਕੰਮਾਂ 'ਚ ਜਿਹੜੀ ਦਖਲਅੰਦਾਜ਼ੀ ਕਰਦੀ ਰਹੀ ਹੈ, ਪਰ ਹੁਣ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਬਾਹਰ ਆ ਗਏ ਨੇ ਤੇ ਬਾਹਰ ਆਣ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੰਤਰੀਆਂ ਨਾਲ ਪੰਜਾਬ ਦੀ ਕੈਬਨਿਟ ਨੂੰ ਦਿੱਲੀ ਬੁਲਾ ਲਿਆ, ਤਾਂ ਸਾਫ਼ ਜ਼ਾਹਿਰ ਹੈ ਕਿ Aam Aadmi Party ਦੀ ਹਾਈਕਮਾਨ ਦੇ ਮਨ ਵਿੱਚ ਬਹੁਤ ਕੁਝ ਇਹੋ ਜਿਹਾ ਪਨਪਦਾ ਪਿਆ ਆ ਕਿ ਜਿਹੜਾ ਕਿਸੇ ਸਮੇਂ ਵੀ ਲਾਵਾ ਬਣ ਕੇ ਫੁੱਟ ਸਕਦਾ। ਸ਼ਾਇਦ Aam Aadmi Party ਦੀ ਹਾਈਕਮਾਨ ਕਿਸੇ ਅਜਿਹੇ ਲੀਡਰ ਦੀ ਭਾਲ ਵਿੱਚ ਹੈਗੀ ਆ ਕਿ ਜਿਸ ਨੂੰ Bhagwant Maan ਦੇ ਖਿਲਾਫ ਜਾਂ Bhagwant Maan ਦੇ ਬਰਾਬਰ ਖੜਾ ਕੀਤਾ ਜਾ ਸਕੇ ਤੇ ਕਿਸੇ ਸਮੇਂ ਵੀ ਜਿਹੜੀਆਂ ਸਥਿਤੀਆਂ ਨੂੰ ਪਲਟਾਇਆ ਜਾ ਸਕੇ। ਗਤੀਵਿਧੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ, ਨਾਰਾਜ਼ਗੀ ਜਿਹੜੀ ਵਿਧਾਇਕਾਂ ਦੀ ਆ ਹੁਣ ਜਿਹੜੇ ਨਵੇਂ ਬਣਾਏ ਨੇ ਉਹਨਾਂ ਦੇ ਮੁਕਾਬਲੇ ਜਿਹੜੇ ਘਰ ਬਹਾਲੇ ਗਏ ਨੇ, ਬਾਕੀ ਜਿਹੜੇ ਪੁਰਾਣੇ ਜਿਹੜੇ ਬੰਦੇ ਨੇ, ਜਿਹੜੇ ਸੀਨੀਅਰ ਨੇ ਆਪਣੇ ਆਪ ਨੂੰ ਕਹਿੰਦੇ, ਉਹਨਾਂ ਦੀਆਂ ਨਾਰਾਜ਼ਗੀਆਂ ਬਹੁਤ ਕੁਝ ਇਦਾਂ ਦਾ ਪਿਆ ਕਿ ਜਿਹੜਾ ਸ਼ਾਇਦ ਜੇਕਰ ਇਹ ਲਾਵਾ ਫੁੱਟਿਆ ਤਾਂ ਸ਼ਾਇਦ Bhagwant Maan ਹੋਣਾਂ ਕੋਲ ਸਾਂਭਿਆ ਜਾਣਾ ਉਹ ਨਹੀਂ ਜਾਣਾ। ਬਾਕੀ ਦੇਖੋ ਅਗਲੇ ਦਿਨਾਂ 'ਚ ਸਥਿਤੀਆਂ ਜਿਹੜੀਆਂ ਨੇ ਉਹ ਕਿਹੋ ਜਿਹੀਆਂ ਬਣਦੀਆਂ ਨੇ। ਜੀ।
ਚਲੋ ਦੇਖਦੇ ਹਾਂ ਕਿ ਇਹ ਲਾਵਾ ਕਿੰਨੇ ਕੁ ਟਾਈਮ ਜਿਹੜਾ ਉਹ ਥੰਮਿਆ ਰਹਿੰਦਾ ਹੈ, ਪਰ ਮੁੱਖ ਮੰਤਰੀ ਦੇ ਖਿਲਾਫ ਇਹ ਜਿਹੜਾ ਮਾਹੌਲ ਬਣਦਾ ਜਾ ਰਿਹਾ, ਇਹ ਚਿੰਤਾਜਨਕ ਮੁੱਖ ਮੰਤਰੀ ਦੇ ਵਾਸਤੇ ਜ਼ਰੂਰ ਜਿਹੜਾ ਉਹ ਹੈਗਾ। ਔਰ ਹੁਣ ਉਧਰ ਅਗਲੀ ਜੇ ਆਪਾਂ ਗੱਲ ਕਰ ਲਈਏ ਅਣਖੀ ਸਾਹਿਬ, ਕੱਲ ਆਤਿਸ਼ੀ ਨੇ ਆਪਣਾ ਅਹੁਦਾ ਸੰਭਾਲਿਆ ਔਰ ਅਹੁਦੇ ਸੰਭਾਲਣ ਤੇ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਆਪਣੀ ਲਾਈ ਹੋਈ ਸੀ ਉਹ ਛੋਟੀ ਸੀ ਔਰ ਨਾਲ ਇੱਕ ਕੁਰਸੀ ਵੱਡੀ ਕੁਰਸੀ ਲਾਈ ਗਈ ਔਰ ਉਹਦੇ ਤੇ ਇਹ ਗੱਲ ਕਹੀ ਗਈ ਕਿ ਭਾਈ ਇਹ ਕੁਰਸੀ ਜਿਹੜੀ ਆ ਖਾਲੀ ਹੈ ਔਰ ਅਰਵਿੰਦ ਕੇਜਰੀਵਾਲ ਉਹਨਾਂ ਦੀ ਇਹ ਕੁਰਸੀ ਉਡੀਕ ਕਰੇਗੀ। ਔਰ ਇਸ ਤਰੀਕੇ ਦੇ ਨਾਲ ਦੋ ਕੁਰਸੀਆਂ ਬਰਾਬਰ ਲਾਏ ਜਾਣਾ ਔਰ ਸੰਵਿਧਾਨਿਕ ਤੌਰ ਤੇ ਇਹਦੇ ਤੇ ਕੋਈ ਵੀ ਜਿਹੜੀ ਆ ਉਹ ਹੈ ਨਹੀਂ ਗੱਲਬਾਤ ਕਿ ਇਦਾਂ ਕੀਤਾ ਜਾ ਸਕੇ, ਤੇ ਆਤਿਸ਼ੀ ਨੇ ਇਦਾਂ ਕਰਤਾ। ਇਹ ਸੰਵਿਧਾਨ ਦੀਆਂ ਗੱਲਾਂ ਕਰਨ ਵਾਲੇ ਖੁਦ ਇਸ ਤਰੀਕੇ ਨਾਲ ਸੰਵਿਧਾਨ ਦੀਆਂ ਧੱਜੀਆਂ ਜਿਹੜੀਆਂ ਉਡਾ ਰਹੇ ਆ। ਔਰ ਹਾਈ ਕੋਰਟ ਨੇ, ਮਾਫ ਕਰਨਾ, ਸੁਪਰੀਮ ਕੋਰਟ ਨੇ ਜਿਸ ਤਰੀਕੇ ਦੇ ਨਾਲ ਟਿੱਪਣੀਆਂ ਕੀਤੀਆਂ ਸੀ ਕਿ ਭਾਈ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਆਵਾਸ ਜਾਂ ਮੁੱਖ ਮੰਤਰੀ ਦਫ਼ਤਰ ਨਹੀਂ ਜਾ ਸਕਦੇ ਔਰ ਜਿਹੜਾ ਕੋਈ ਸਰਕਾਰੀ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਇਹ ਅਸਿੱਧੇ ਤੌਰ ਤੇ ਇਹ ਅੰਗੂਠਾ ਦਿਖਾਇਆ ਗਿਆ ਸੁਪਰੀਮ ਕੋਰਟ ਨੂੰ ਕਿ ਭਾਈ ਅਸੀਂ ਤੁਹਾਨੂੰ ਟਿੱਚ ਜਾਣਦੇ ਹਾਂ, ਜੇ ਤੁਸੀਂ ਸਿੱਧੇ ਤੌਰ ਤੇ ਸਾਨੂੰ ਸਾਈਨ ਨਹੀਂ ਕਰਨ ਦਿਓਗੇ ਤਾਂ ਮੈਂ ਆਪਣੀ ਕੋਈ ਡੰਮੀ ਬਿਠਾਊਂਗਾ ਤੇ ਉਹਦੇ ਹਿਸਾਬ ਦੇ ਨਾਲ ਜਿਵੇਂ ਵੀ ਮੈਂ ਫੈਸਲੇ ਕਰੂੰਗਾ ਚਾਹੂੰਗਾ ਉਸ ਤਰੀਕੇ ਨਾਲ ਫੈਸਲੇ ਜਿਹੜੇ ਆ ਕਰੂੰਗਾ। ਇਹ ਨਿਯਮਾਂ ਦੀਆਂ ਧੱਜੀਆਂ ਜਿਹੜੀਆਂ ਜਿਸ ਤਰੀਕੇ ਨਾਲ ਉਡਾਈਆਂ ਜਾ ਰਹੀਆਂ ਇਹਨਾਂ ਦੇ ਵੱਲੋਂ, ਉਹਨੂੰ ਕਿਵੇਂ ਦੇਖਦੇ ਹੋ? ਔਰ ਵਿਰੋਧੀ ਲਗਾਤਾਰ ਇਹਦੇ ਤੇ ਤੰਜ ਕੱਸ ਰਿਹਾ, ਇਹਦੇ ਤੇ ਸਵਾਲ ਚੁੱਕ ਰਹੇ।
ਸਿੱਧੂ ਸਾਹਿਬ, ਜਦੋਂ ਇਹ ਕੱਲ ਮੈਂ ਖਬਰ ਦੇਖ ਰਿਹਾ ਸੀ, ਜਦੋਂ ਆਤਿਸ਼ੀ ਉਹਨਾਂ ਦੀ ਇਹ ਬਿਆਨ ਆਇਆ ਤਾਂ ਮੈਨੂੰ ਬੜੀ ਹੈਰਾਨਗੀ ਹੋਈ। ਵਿਰੋਧੀ ਧਿਰਾਂ ਨੇ ਚਲੋ ਸਵਾਲ ਕੀ ਚੁੱਕਣਾ, ਆਪਣੇ ਆਪ ਦੇ ਵਿੱਚ ਹੀ ਸਵਾਲ ਆ ਕਿ ਇੱਕ ਮੁੱਖ ਮੰਤਰੀ ਜਿਹੜਾ ਬੈਠਾ ਹੈ ਉਹ ਦੂਜੇ ਮੁੱਖ ਮੰਤਰੀ ਦੀ ਖਾਲੀ ਕੁਰਸੀ ਕਿਵੇਂ ਛੱਡ ਸਕਦਾ। Aam Aadmi Party ਹਮੇਸ਼ਾ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਗੱਲਾਂ ਕਰਦੀ ਹੈ, ਸੰਵਿਧਾਨ ਦੀਆਂ ਗੱਲਾਂ ਕਰਦੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਵਿਧਾਨ ਦੀਆਂ ਕੱਲ੍ਹ ਧੱਜੀਆਂ ਜਿਸ ਤਰੀਕੇ ਨਾਲ ਉਡਾਈਆਂ ਜਾਂ ਸੰਵਿਧਾਨ ਦੇ ਪ੍ਰੋਟੋਕੋਲ ਦੇ ਖਿਲਾਫ ਜਾ ਕੇ ਇਹ ਗੱਲ ਦਾ ਐਲਾਨ ਕੀਤਾ ਕਿ ਅਸੀਂ ਦਫ਼ਤਰ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਹੈ ਬਰਾਬਰ ਇੱਕ ਕੁਰਸੀ ਜਿਹੜੀ ਖਾਲੀ ਰੱਖਾਂਗੇ, ਆਪਣੇ ਆਪ ਦੇ ਵਿੱਚ ਬਹੁਤ ਵੱਡੇ ਪ੍ਰਸ਼ਨਾਂ ਨੂੰ ਇਹ ਜਨਮ ਦਿੰਦੀ ਹੈਗੀ ਹੈ। ਕੀ ਸੰਵਿਧਾਨ ਦੇ ਵਿੱਚ ਕੋਈ ਅਜਿਹਾ ਪ੍ਰਾਵਧਾਨ ਹੈਗਾ ਜਦੋਂ ਕਿ ਅਸਲੀਅਤ ਵਿੱਚ ਇਹੋ ਜਿਹਾ ਕੁਝ ਵੀ ਦਿਖਾਈ ਜਿਹੜਾ ਉਹ ਨਹੀਂ ਦਿੰਦਾ? ਠੀਕ ਆ, ਤੁਸੀਂ ਅਰਵਿੰਦ ਕੇਜਰੀਵਾਲ ਤੁਹਾਡੇ ਸੁਪਰੀਮੋ ਨੇ, ਉਸ ਦੀ ਕੁਰਸੀ ਬੇਸ਼ੱਕ ਤੁਸੀਂ ਜਿੱਥੇ ਮਰਜ਼ੀ ਖਾਲੀ ਰੱਖੋ, ਵੱਡੀ ਲਾ ਸਕਦੇ ਜੀ, ਉਹ ਤੁਸੀਂ ਦਫ਼ਤਰ ਦੇ ਵਿੱਚ ਰੱਖ ਸਕਦੇ ਜੀ। ਔਰ ਆਤਿਸ਼ੀ ਹੁਣੀ ਆਪਣੀ ਪਰਸਨਲ ਦਫ਼ਤਰ ਦੇ ਵਿੱਚ, ਆਪਣੇ ਘਰ ਦੇ ਵਿੱਚ ਖਾਲੀ ਕੁਰਸੀ ਰੱਖ ਸਕਦੇ ਆ, ਪਾਰਟੀ ਦੇ ਵਿੱਚ ਰੱਖ ਸਕਦੇ ਆ, ਪਰ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਆਪਣੇ ਬਰਾਬਰ ਕਿਸ ਤਰੀਕੇ ਨਾਲ ਕੁਰਸੀ ਰੱਖ ਸਕਦਾ ਖਾਲੀ, ਇਹ ਆਪਣੇ ਆਪ ਦੇ ਵਿੱਚ ਪ੍ਰਸ਼ਨ ਆ ਜਿਸ ਦਾ ਜਵਾਬ ਜਿਹੜਾ Aam Aadmi Party ਦੇ ਕਿਸੇ ਵੀ ਵਿਅਕਤੀ ਕੋਲ ਨਹੀਂ ਹੈਗਾ। ਹੁਣ ਦੂਸਰੇ ਪਾਸੇ ਨਾਲ ਹੀ ਨਾਲ ਗੱਲ ਕਰੀਏ ਕਿ ਜੇਕਰ ਅਜਿਹਾ ਸਭ ਕੁਝ ਹੁੰਦਾ ਤਾਂ ਸਾਫ਼ ਸੰਕੇਤ ਆ ਕਿ ਜਿਹੜੀ ਫਿਰ ਮੌਜੂਦਾ ਦਿੱਲੀ ਦੀ ਸਰਕਾਰ ਆ ਇਹ ਰਿਮੋਟ ਕੰਟਰੋਲ ਨਾਲ ਚੱਲੂਗੀ, ਜਿਸ ਤੇ ਗੱਲਾਂ ਬੀਤੇ ਸਮੇਂ ਦੇ ਵਿੱਚ ਵੀ ਜ਼ਾਹਿਰ ਹੋ ਗਈਆਂ। ਰਿਮੋਟ ਕੰਟਰੋਲ ਤੋਂ ਭਾਵ ਕਿ ਹਾਂ ਵੀ ਸਾਰਾ ਕੁਝ ਅਰਵਿੰਦ ਕੇਜਰੀਵਾਲ ਦੇ ਹੱਥ ਹੋਵੇਗਾ, ਜੋ ਕੁਝ ਉਹ ਕਹਿਣਗੇ ਉਸੇ ਤਰੀਕੇ ਨਾਲ ਕੰਮਕਾਜ ਚੱਲੂਗਾ। ਤਾਂ ਅਜਿਹੀ ਸਥਿਤੀ ਜਿਸ ਤਰੀਕੇ ਦੀਆਂ ਆਤਿਸ਼ੀ ਉਹਨਾਂ ਨੇ ਬਣਾਤੀਆਂ, ਸਾਫ਼ ਸੰਕੇਤ ਆ ਕਿ ਅਰਵਿੰਦ ਕੇਜਰੀਵਾਲ ਨੂੰ ਜਾਂ ਅਰਵਿੰਦ ਕੇਜਰੀਵਾਲ ਦਾ ਛੱਪਾ ਦਿੱਲੀ ਦੇ ਉੱਤੋਂ, ਕਿਸੇ ਦਿੱਲੀ ਸਰਕਾਰ ਦੇ ਉੱਤੋਂ ਕਦੇ ਵੀ ਦੂਰ ਨਹੀਂ ਜਾ ਸਕਦਾ। ਤੇ ਬਿਲਕੁਲ ਤੁਸੀਂ ਠੀਕ ਆ ਕਿ ਇੱਕ ਪਾਸੇ ਤਾਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਉਲੰਘਣਾ, ਦੂਜੇ ਪਾਸੇ ਸੰਵਿਧਾਨ ਦੇ ਪ੍ਰੋਟੋਕਾਲ ਦੇ ਖਿਲਾਫ ਜਾਂਦਾ। ਮੈਨੂੰ ਬੜੀ ਹੈਰਾਨਗੀ ਹੁੰਦੀ ਕਿ ਜਿੱਦਣ ਅਰਵਿੰਦ ਕੇਜਰੀਵਾਲ ਸਾਹਮਣੇ ਜੇਲ੍ਹ ਤੋਂ ਬਾਹਰ ਆਏ, ਉਹਨਾਂ ਨੇ ਪ੍ਰੀਖਿਆ ਦੀ ਗੱਲ ਕੀਤੀ, ਰਾਮ ਰਾਜ ਦੀ ਗੱਲ ਕੀਤੀ, ਹਾਂ ਵੀ ਰਾਮ ਰਾਜ ਜਿਹੜਾ ਇਸ ਤਰੀਕੇ ਦੀ ਗੱਲ ਹੋ ਗਈ। ਤੇ ਇਹਨਾਂ ਨੇ ਕੱਲ ਇਹ ਦਰਸਾਉਣ ਦਾ ਯਤਨ ਕੀਤਾ ਕਿ ਜਿਸ ਤਰੀਕੇ ਨਾਲ ਭਗਵਾਨ ਸ਼੍ਰੀ ਰਾਮਚੰਦਰ ਦੇ ਬਨਵਾਸ ਜਾਣ ਤੋਂ ਬਾਅਦ ਭਰਤ ਹੋਣਾਂ ਨੇ ਉਹਨਾਂ ਦੀਆਂ ਖੜਾਵਾਂ ਸਿੰਘਾਸਨ ਉੱਤੇ ਰੱਖ ਕੇ ਰਾਜ ਚਲਾਇਆ ਸੀ, ਉਸੇ ਤਰ੍ਹਾਂ ਅਸੀਂ ਅਰਵਿੰਦ ਕੇਜਰੀਵਾਲ ਨੂੰ ਬੇਸ਼ੱਕ ਉਹ ਸਰਕਾਰ ਦੇ ਵਿੱਚ ਨਹੀਂ ਵੀ ਹੈਗੇ, ਉਹਨਾਂ ਦੀ ਕੁਰਸੀ ਖਾਲੀ ਰੱਖ ਕੇ ਆਪਣਾ ਰਾਜ ਚਲਾਵਾਂਗੇ। ਭਾਵ ਇੱਕ ਕਿਸਮ ਦੇ ਨਾਲ ਭਗਵਾਨ ਰਾਮ ਦੇ ਨਾਲ ਇਹਨਾਂ ਨੇ ਤੁਲਨਾ ਕਰਨ ਦੀ ਦੂਸਰੇ ਪਾਸੇ ਕੋਸ਼ਿਸ਼ ਵੀ ਜਿਹੜੀ ਕਰਦੇ ਉਹ ਦਿਖਾਈ ਦਿੰਦੇ ਹੈਗੇ ਆ। ਪਰ ਹੁਣ ਸਥਿਤੀ ਸਿੱਧੂ ਸਾਹਿਬ ਇਹ ਆ ਕਿ ਭਗਵਾਨ ਰਾਮ ਭਗਵਾਨ ਰਾਮ ਨੇ ਤੇ ਉਹਨਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਉਹ ਸੀ, ਪਰ ਉਸ ਵੇਲੇ ਸਾਰਾ ਕੁਝ ਕਰ ਸਕਦਾ ਸੀ ਕਿਉਂਕਿ ਉਦੋਂ ਰਾਜੇ ਦਾ ਰਾਜ ਸੀ, ਪਰ ਹੁਣ ਲੋਕਤੰਤਰ ਦਾ ਰਾਜ ਹੈਗਾ। ਆਤਿਸ਼ੀ ਨੂੰ ਜਾਂ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਇਹ ਮੁੱਖ ਮੰਤਰੀ ਦੇ ਤੌਰ ਤੇ ਇਹਨਾਂ ਨੇ ਜਨਮ ਨਹੀਂ ਲਿਆ, ਬਲਕਿ ਇਹਨਾਂ ਨੂੰ ਲੋਕਾਂ ਨੇ ਬਣਾਇਆ, ਲੋਕਾਂ ਨੇ ਇਹਨਾਂ ਨੂੰ ਆਪਣੀਆਂ ਵੋਟਾਂ ਦੀ ਤਾਕਤ ਦੇ ਕੇ ਬਣਾਇਆ। ਤੇ ਜੇਕਰ ਇਸ ਤਰੀਕੇ ਨਾਲ ਆਤਿਸ਼ੀ ਹੁਣੀ ਇਸ ਤਰ੍ਹਾਂ ਕਰਦੇ ਆ ਤਾਂ ਇਹ ਫਿਰ ਇੱਕ ਤਰ੍ਹਾਂ ਨਾਲ ਲੋਕਤੰਤਰ ਦਾ ਵੀ ਮਜ਼ਾਕ ਹੋਵੇਗਾ ਕਿ ਜਦੋਂ ਇੱਕ CM ਨੂੰ ਸੁਪਰੀਮ ਕੋਰਟ ਘਰ ਬਿਠਾ ਦਿੰਦੀ ਆ ਔਰ ਉਸਨੂੰ ਕਹਿੰਦੀ ਆ ਕਿ ਤੂੰ ਸਾਈਨ ਨਹੀਂ ਕਰ ਸਕਦਾ, ਦਫ਼ਤਰ ਨਹੀਂ ਜਾ ਸਕਦਾ, ਤੇ ਦੂਜੇ ਪਾਸੇ ਪਾਰਟੀ ਜਿਹੜੀ ਆ ਕੇਵਲ ਤੇ ਕੇਵਲ ਉਸ ਦੀ ਪੂਜਾ ਕਰਨ ਹਿੱਤ, ਉਸ ਨੂੰ ਸੁਪਰੀਮ ਸਿੱਧ ਕਰਨ ਹਿੱਤ ਇਹ ਅਧਿਕਾਰ ਦਿੰਦੀ ਆ, ਤਾਂ ਫਿਰ ਸੁਭਾਵਿਕ ਆ ਕਿ ਸਿੱਧੂ ਸਾਹਿਬ ਇਹ ਗੱਲਾਂ ਉੱਠਣਗੀਆਂ। ਇਹ ਜਿੱਥੇ ਲੋਕਤੰਤਰ ਦੀ ਹੱਤਿਆ, ਉੱਥੇ ਸੰਵਿਧਾਨ ਦੇ ਉਲਟ ਆ, ਸੰਵਿਧਾਨ ਦੇ ਪ੍ਰੋਟੋਕੋਲ ਦੇ ਖਿਲਾਫ ਜਾਂਦਾ। ਸੋ ਵਿਰੋਧੀ ਧਿਰਾਂ ਨੇ ਕੀ ਗੱਲ ਕਰਨਾ, ਜਨਰਲੀ ਤੌਰ ਤੇ ਇਹ ਸਾਫ਼ ਸੰਕੇਤ ਆ ਫਿਰ ਦਿੱਲੀ ਦੀ ਸਰਕਾਰ ਜਿਹੜੀ ਆ ਹੁਣ ਆਤਿਸ਼ੀ ਨਹੀਂ ਬਲਕਿ ਰਿਮੋਟ ਕੰਟਰੋਲ ਨਾਲ ਚੱਲਦੀ ਚੱਲੇਗੀ ਅਗਲੇ ਦਿਨਾਂ ਦੇ ਵਿੱਚ। ਜੀ।